ਬੱਲੇ ਬੱਲੇ ਬੱਲੇ, ਨਜ਼ਾਰੇ ਬੰਨ੍ਹਤੇ ਵੀ Bhagwant Mann ਆ, ਸਲੂਟ ਆ ਤੈਨੂੰ, ਧਰਮ ਨਾਲ ਸਵਾਦ ਹੀ ਲਿਆਤਾ। ਬਾਬੇ, ਉਹ ਜਿਹੜੀ ਸੜਕ ਹੈ ਨਾ, ਦੇਖੋ ਰਾਤ ਦਾ ਟਾਈਮ ਹੈ, ਟਿਕੇ ਟਾਈਮ ਦੇ ਉੱਪਰ ਕਹਿੰਦੇ ਟ੍ਰੈਫਿਕ ਜ਼ਿਆਦਾ ਹੁੰਦੀ ਨਹੀਂ, ਤੇ ਜਦੋਂ ਆਪਾਂ ਜਾਂਦੇ ਹਾਂ ਨਾ, ਸਾਰਾ ਕੁਛ ਸਾਫ਼ ਸਾਫ਼ ਦਿਖਦਾ। ਇਹ ਸੜਕ ਜਿਹੜੀ ਹੈਗੀ ਆ ਨਾ, ਇਹ ਅੱਜ ਤੱਕ ਮੈਨੇ ਕਦੇ ਸਹੀ ਹਾਲਾਤ 'ਚ ਇਹ ਤੋਂ ਪਹਿਲਾਂ ਦੇਖਿਓ ਨਹੀਂ। ਚਾਹੇ ਸੁਖਬੀਰ ਬਾਦਲ ਹੋਰੀ ਆਏ, ਚਾਹੇ ਆਹ ਚੰਨੀ ਵੀ ਆਇਆ ਵਿੱਚ ਨੂੰ ਐਟਮਾਂ ਜਿਹੀਆਂ ਕਰਦਾ, ਚਾਹੇ ਕੈਪਟਨ ਆਇਆ, ਬਾਈ ਕਿਸੇ ਨੇ ਬਾਂਹ ਨਹੀਂ ਫੜੀ। ਆਹ ਸੜਕ ਦਾ ਬੁਰਾ ਹਾਲ ਰਿਹਾ। ਜਦ ਵੀ ਸ਼ਹੀਦੀ ਦਿਹਾੜੇ ਵਾਲੇ ਦਿਨਾਂ ਦੇ ਵਿੱਚ ਪੂਰੇ ਟਰਾਲੀਆਂ ਦੀਆਂ ਟਰਾਲੀਆਂ ਜਥੇ ਭਰ ਕੇ ਜਾਂਦੇ ਹੁੰਦੇ ਸੀ, ਉਹ ਬਾਈ ਵਾਹਿਗੁਰੂ ਵਾਹਿਗੁਰੂ ਕਰਦੇ ਤਾਂ ਜਾਂਦੇ ਸੀ, ਨਾਲ ਨਾਲ ਇਹਨਾਂ ਨੂੰ ਸਰਕਾਰਾਂ ਨੂੰ ਗਾਲਾਂ ਕੱਢਦੇ ਜਾਂਦੇ ਸੀਗੇ। ਪਰ ਐਤਕੀ ਇਹ ਸਰਕਾਰ ਨੇ ਸੜਕਾਂ ਵਾਲੇ ਦਾ ਚਿੱਬ ਕੱਢੇ ਪਏ ਨੇ। Bhagwant Mann, ਦਿਲੋਂ ਸਲੂਟ ਹੈ, ਤੂੰ ਉਹ ਬੰਦਾ ਜਿਹੜਾ ਸਾਡੇ ਨਾਲ ਜ਼ਮੀਨੀ ਪੱਧਰ ਤੇ ਖੜ੍ਹਾ ਤੇ ਤੇਰੇ ਵੱਲੋਂ ਆਹ ਕੀਤੇ ਜਾਂਦੇ ਸੜਕਾਂ ਵਾਲੇ ਕੰਮ ਕਹਿ ਲਈਏ ਜਾਂ ਹੋਰ ਪਿੰਡਾਂ ਪੁੰਡਾਂ ਜਿਹੜੇ ਗ੍ਰਾਂਟਾਂ ਗਰੂੰਟਾਂ ਪਈਆਂ ਆ ਰਹੀਆਂ ਨੇ, ਆਪਾਂ ਤਾਂ ਵੀ ਪੂਰੀ ਸਹੁੰ ਖਾਂਦੇ ਹਾਂ, ਹਮੇਸ਼ਾ ਤੇਰੇ ਨਾਲ ਖੜ੍ਹੇ ਰਹਾਂਗੇ, ਜਿੱਥੇ ਵੀ ਲੋੜ ਹੋਊਗੀ ਆਪਾਂ ਖੜਾਂਗੇ।